ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਮਾਮਲਾ ਹੈ ਦਿਲਜੀਤ ਦੋਸਾਂਝ। ਜੀ ਹਾਂ, ਵਰਲਡ ਫੇਮਸ ਜਿਹੜੇ ਸਾਡੇ ਸਿੰਗਰ ਹੈ ਦਿਲਜੀਤ ਦੋਸਾਂਝ, ਉਹਨਾਂ ਦਾ ਕੰਸਰਟ ਜਿਹੜਾ ਕਿ 21 ਦਸੰਬਰ ਨੂੰ ਲੁਧਿਆਣਾ ਦੇ PAU ਦੇ ਵਿੱਚ ਹੋਣ ਜਾ ਰਿਹਾ ਹੈ। ਸੋ ਉਹਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਜਿਸ ਦਿਨ ਕੰਸਰਟ ਦੀ ਅਨਾਉਂਸਮੈਂਟ ਕੀਤੀ ਗਈ ਸੀ ਤਾਂ ਉਸੇ ਟਾਈਮ ਦੁਪਹਿਰ ਦੇ ਕਲੇਮ ਕੀਤਾ ਗਿਆ ਸੀ, ਅਸੀਂ ਨਹੀਂ ਕਹਿ ਰਹੇ, ਵੱਖ-ਵੱਖ ਨਿਊਜ਼ ਚੈਨਲਸ ਤੇ, ਨਿਊਜ਼ ਸਾਈਟਸ ਤੇ, ਸੋਸ਼ਲ ਮੀਡੀਆ ਤੇ ਜਿਹੜੇ ਆਰਗੇਨਾਈਜ਼ਰਸ ਹੈ ਉਹਨਾਂ ਵੱਲੋਂ ਕਲੇਮ ਕੀਤਾ ਗਿਆ ਸੀਗਾ ਕਿ ਪੂਰੇ ਦੇ ਪੂਰੇ ਸ਼ੋਅ ਦੀ ਟਿਕਟਸ ਜਿਹੜੀ ਹੈਗੀਆਂ 10 ਮਿੰਟ ਤੋਂ ਘੱਟ ਦੇ ਵਿੱਚ ਵਿਕ ਗਈ ਸੀ। ਕਿਤੇ ਇਹ ਵੀ ਕਿਹਾ ਗਿਆ 51 ਸੈਕਿੰਡਸ ਦੇ ਵਿੱਚ ਵਿਕ ਗਈ ਸੀ, ਕਿਤੇ ਇਹ ਵੀ ਕਿਹਾ ਗਿਆ ਕਿ 10 ਮਿੰਟਸ ਦੇ ਵਿੱਚ ਵਿਕ ਗਈ ਹੈ ਔਰ ਲਗਭਗ 40,000 ਦੀ ਕਪੈਸਿਟੀ ਇੱਥੇ ਦੀ ਹੋਏਗੀ। ਇਹੋ ਜਿਹੀਆਂ ਚੀਜ਼ਾਂ ਲੈ ਕੇ ਵਾਹਵਾਹੀ ਲੁੱਟੀ ਗਈ ਸੀ। ਪਰ ਹੁਣ ਜਿੱਦਾਂ ਹੀ ਇਸ ਸ਼ੋਅ ਦੇ ਜਿਸ ਤੋਂ ਬਾਅਦ ਪਰ ਇਸ ਸ਼ੋਅ ਦੀ ਜਿਹੜੀ ਟਿਕਟਾਂ ਨੂੰ ਲੈ ਕੇ ਹੁਣ ਇੱਕ ਨਵੇਂ ਸਵਾਲ ਖੜੇ ਹੋ ਰਹੇ ਨੇ, ਬਹੁਤ ਸਾਰੇ ਪ੍ਰਸ਼ਾਸਨ ਤੋਂ ਸਵਾਲ ਖੜੇ ਹੋ ਰਹੇ ਨੇ, ਪੰਜਾਬ ਸਰਕਾਰ ਤੋਂ ਸਵਾਲ ਖੜੇ ਹੋ ਰਹੇ ਨੇ ਕਿ ਜਿਹੜਾ ਦਿਲਜੀਤ ਸਿੰਘ ਦਾ ਜਿਹੜਾ ਇਹ ਦਿਲਜੀਤ ਦੋਸਾਂਝ ਦਾ ਜਿਹੜਾ ਇਹ ਸ਼ੋਅ ਹੋ ਰਿਹਾ ਹੈ, ਇਸ ਦੇ ਵਿੱਚ ਵੱਡੇ ਜਿਹੜੇ ਹੈ ਕੁਝ ਬਹੁਤ ਸਾਰੇ ਸਵਾਲ, ਬੜੇ ਸਾਰੇ ਸੰਕੇਤ, ਕੁਐਸਚਨ ਮਾਰਕ ਲੱਗੇ ਹੋਏ ਨੇ। ਪਹਿਲਾ ਕੁਐਸਚਨ ਮਾਰਕ ਇਹ ਲੱਗਦਾ ਹੈ ਕਿ ਦਿਲਜੀਤ ਦੋਸਾਂਝ ਦੀ ਜੇ ਟਿਕਟਾਂ ਉਹਨਾਂ ਦੇ ਫੈਨਸ ਵੱਲੋਂ ਖਰੀਦੀਆਂ ਗਈਆਂ, ਉਹਨਾਂ ਦੇ ਲੋਕਾਂ ਵੱਲੋਂ, ਆਮ ਜਨਤਾ ਵੱਲੋਂ ਖਰੀਦੀਆਂ ਗਈਆਂ, ਤਾਂ ਫਿਰ ਉਹ ਟਿਕਟਸ ਬਲੈਕ ਦੇ ਵਿੱਚ ਸੋਸ਼ਲ ਮੀਡੀਆ ਤੇ ਖੁੱਲ੍ਹੇਆਮ ਕਿੱਦਾਂ ਵਿਕ ਰਹੀਆਂ? ਸੋ ਇਸ ਨੂੰ ਬਹੁਤ ਸ਼ੱਕੀ ਨਜ਼ਰੀਏ ਨਾਲ ਦੇਖਿਆ ਜਾ ਰਿਹਾ, ਬਹੁਤ ਸਾਰੇ ਸਵਾਲ ਖੜੇ ਕਰ ਰਹੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ, ਡਿਪਾਰਟਮੈਂਟਸ ਨੂੰ। ਸਿੱਧੇ ਤੌਰ ਤੇ ਜੇ ਗੱਲਬਾਤ ਕਰੀਏ ਤੇ ਇਹ ਇੱਕ ਇਸ਼ਾਰਾ ਹੈ ਕਿ ਕਿਤੇ ਨਾ ਕਿਤੇ ਬਲੈਕ ਮਾਰਕੀਟਿੰਗ ਕੀਤੀ ਜਾ ਰਹੀ ਹੈ, ਬਲੈਕ ਐਂਡ ਵਾਈਟ ਦਾ ਇੱਕ ਵੱਡਾ ਖੇਲ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਸ਼ੋਅ, ਜੀ ਹਾਂ, ਦੱਸ ਦਈਏ ਕਿ ਲੋਕਾਂ ਦੇ ਵਿੱਚ ਇਹੋ ਜਿਹੀਆਂ ਚਰਚਾਵਾਂ ਹੈਗੀਆਂ, ਐਕਸਪਰਟਸ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਕੋਈ ਵੀ ਆਰਟਿਸਟ, ਖਾਸ ਕਰਕੇ ਵਰਲਡ ਰਿਨਾਊਂਡ ਦਿਲਜੀਤ ਦੋਸਾਂਝ ਵਰਗੇ ਜਿਹੜੇ ਆਰਟਿਸਟ ਹੈ, ਇੱਕ ਇੱਕ ਸ਼ੋਅ ਲਈ ਬਹੁਤ ਸਾਰਾ ਪੈਸਾ ਲੈਂਦੇ ਆ। ਸਾਰੇਗਾਮਾ ਵਰਗੀ ਕੰਪਨੀ, ਜਿਹੜੀ ਇੱਕ ਵਰਲਡ ਰਿਨਾਊਂਡ ਕੰਪਨੀ ਹੈ, ਮਿਊਜ਼ਿਕ ਦੀ ਬਹੁਤ ਰਿਸਪੈਕਟਡ ਕੰਪਨੀ ਹੈ, ਉਹਦੇ ਬੈਨਰ ਥੱਲੇ ਕਿੰਗਫਿਸ਼ਰ ਵਰਗੀ ਕੰਪਨੀ, ਕੋਕ ਵਰਗੀ ਕੰਪਨੀ ਬ੍ਰਾਂਡ ਦੇ ਜਿਹੜੇ ਸਹਿਯੋਗ ਨਾਲ ਜਿਹੜਾ ਇਹ ਇਵੈਂਟ ਦੱਸਿਆ ਜਾ ਰਿਹਾ ਕਿ ਕਰਾਇਆ ਜਾ ਰਿਹਾ, ਪਰ ਇਸ ਪੂਰੇ ਇਵੈਂਟ ਦੀ ਟਿਕਟਸ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋ ਗਏ ਨੇ। ਕਿਹਾ ਜਾ ਰਿਹਾ ਕਿ ਬਹੁਤ ਸਾਰਾ ਬਲੈਕ ਐਂਡ ਵਾਈਟ ਦਾ ਖੇਲ ਕੀਤਾ ਜਾ ਰਿਹਾ ਇਸ ਇਵੈਂਟ ਦੀ ਆੜ ਦੇ ਵਿੱਚ। ਦੱਸ ਦਈਏ ਕਿ ਇਸ ਇਵੈਂਟ ਦੀ ਟਿਕਟਾਂ ਲਗਾਤਾਰ ਸੋਸ਼ਲ ਮੀਡੀਆ ਤੇ ਬਲੈਕ ਮਾਰਕੀਟਿੰਗ ਕੀਤੀ ਜਾ ਰਹੀ ਹੈ। ਪਹਿਲੇ 2 ਦਿਨ, ਜੀ ਹਾਂ, ਪਹਿਲੇ ਜਿੱਥੇ ਇਹ ਕਲੇਮ ਕੀਤਾ ਜਾ ਰਿਹਾ ਸੀ ਕਿ 51 ਸੈਕਿੰਡਸ ਤੋਂ ਲੈ ਕੇ, ਜੀ ਹਾਂ, ਤੇ 10 ਮਿੰਟ ਦੇ ਵਿੱਚ ਵਿੱਚ ਜਿਹੜੀ ਇਹ ਦੀ ਟਿਕਟਾਂ ਹਾਊਸ ਪੂਰੀ ਸੋਲਡ ਹੋ ਗਈ, 50,000 ਤੱਕ ਦੀ ਵੀ ਟਿਕਟ ਵਿਕੀ ਗਈ, 10,000 ਦੀ ਵੀ ਟਿਕਟ ਸੀ, 5000 ਦੀ ਵੀ ਟਿਕਟ, ਵੱਖ-ਵੱਖ ਟਿਕਟਾਂ ਜਿਹੜੀ ਵਿਕੀਆਂ, ਕਿਹਾ ਜਾ ਰਿਹਾ ਕਿ ਸਿਰਫ ਇੰਨੇ ਟਾਈਮ 'ਚ ਵਿਕ ਗਏ, ਜਿਹਦੇ ਕਿ ਕਲੇਮ ਖੁਦ ਜਿਹੜੇ ਆਰਗੇਨਾਈਜ਼ਰਸ ਕਰ ਰਹੇ ਨੇ, ਵੱਖ-ਵੱਖ ਮੀਡੀਆ ਚੈਨਲਾਂ ਨੇ, ਮੀਡੀਆ ਸੋਰਸਸ ਦੇ ਥਰੂ ਇਹ ਚੀਜ਼ਾਂ ਸਾਹਮਣੇ ਆਈਆਂ। ਉੱਥੇ ਹੀ ਹੁਣ ਇਹ ਵੀ ਕੁਐਸਚਨ ਕੀਤੇ ਜਾ ਰਹੇ ਨੇ ਕਿ ਪਹਿਲੇ 2 ਦਿਨ ਲੋਕਾਂ ਨੇ ਇਸ ਟਿਕਟਾਂ ਨੂੰ, ਇਹਦੀ ਸ਼ੋਅ ਦੀ ਟਿਕਟਾਂ ਨੂੰ ਬਲੈਕ ਦੇ ਵਿੱਚ ਖਰੀਦਿਆ। ਬਹੁਤ ਸਾਰੇ ਆਮ ਜਨਤਾ ਦੇ ਲੋਕ ਜਿਹੜੇ ਜਾਂ ਹੋਰ ਬਲੈਕ ਮਾਰਕੀਟਿੰਗ ਵਾਲੇ ਲੋਕ, ਲੋਕਾਂ ਨੇ ਫਟਾਫਟ ਇਹ ਟਿਕਟਾਂ ਚੱਕੀਆਂ ਤੇ ਹੁਣ ਉਹ ਜੇ ਟਿਕਟਾਂ ਇੰਨੀ ਵੱਡੀ ਤਾਦਾਦ ਦੇ ਵਿੱਚ ਸੋਸ਼ਲ ਮੀਡੀਆ ਦੇ ਰਾਹੀਂ, ਫਿਰ ਉਹ ਇੰਸਟਾਗ੍ਰਾਮ ਹੋਵੇ ਜਾਂ ਫੇਸਬੁੱਕ ਹੋਵੇ ਜਾਂ WhatsApp ਦੇ ਜ਼ਰੀਏ ਜਿਹੜੀਆਂ ਬਲੈਕ ਮਾਰਕੀਟਿੰਗ ਕੀਤੀਆਂ ਜਾ ਰਹੀਆਂ। ਸੋ ਇਹਦਾ ਮਤਲਬ ਇਹਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਜਾਂ ਬਹੁਤ ਵੱਡਾ ਇੱਕ ਆਰਗੇਨਾਈਜ਼ਡ ਕ੍ਰਾਈਮ ਕੀਤਾ ਜਾ ਰਿਹਾ ਹੈ, ਕਿਉਂਕਿ ਬਲੈਕ ਮਾਰਕੀਟਿੰਗ ਇੰਡੀਅਨ ਰੂਲ ਦੇ ਹਿਸਾਬ ਨਾਲ ਗਲਤ ਹੈ, ਉਹਦੀ ਸਜ਼ਾ ਵੀ ਹੈ, ਜੁਰਮਾਨੇ ਵੀ ਹੈ। ਔਰ ਜੇ ਦੂਜੇ ਪਾਸੇ ਗੱਲ ਕਰ ਦਈਏ ਕਿ 40,000 ਦੀ ਕਪੈਸਿਟੀ ਦੇ ਨਾਲ, ਹਿਸਾਬ ਦੇ ਨਾਲ ਜੇ ਏਡੀ ਵੱਡੀ, ਜੇ ਸ਼ੋਅ ਸਾਰਾ ਨਾਲੋਂ ਨਾਲ ਵਿਕ ਗਿਆ ਸੀਗਾ, ਸਾਰੀਆਂ ਟਿਕਟਾਂ ਨਾਲੋਂ ਨਾਲ ਵਿਕ ਗਈਆਂ ਸੀ, ਸੋ ਉਹ ਟਿਕਟਾਂ ਬਾਜ਼ਾਰ ਦੇ ਵਿੱਚ ਕਿੱਥੋਂ ਆਉਂਦੀਆਂ ਨੇ? ਇੱਕ ਆਰਗੇਨਾਈਜ਼ਰ ਦਿਲਜੀਤ ਦੋਸਾਂਝ ਵਰਗਾ ਇੱਕ ਗਲੋਬਲ ਜਿਹੜਾ ਸਿੰਗਰ ਹੈ, ਖਾਸ ਕਰਕੇ ਵੱਡੀ ਗੱਲ ਇਹ ਹੈ ਕਿ ਉਹ ਲੁਧਿਆਣਾ ਉਹਦਾ ਹੋਮ ਟਾਊਨ ਵੀ ਹੈ, ਉਸ ਦੇ ਬਾਵਜੂਦ ਜਿਹੜਾ ਇੰਨੀਆਂ ਟਿਕਟਾਂ, ਫਿਰ ਬਹੁਤ ਸਾਰੇ ਆਰਗੇਨਾਈਜ਼ਰ, ਸਾਰੇਗਾਮਾ ਵਰਗੇ ਆਰਗੇਨਾਈਜ਼ਰਸ ਹੋ ਗਏ, ਫਿਰ ਜਿਹੜੇ ਕਿੰਗਫਿਸ਼ਰ ਹੋ ਗਏ ਜਾਂ ਕੋਕ ਵਰਗੇ ਜਿਹੜੀ ਕੰਪਨੀਆਂ ਹੋ ਗਈਆਂ ਜਾਂ ਲੋਕਲ ਐਡਮਿਨਿਸਟ੍ਰੇਸ਼ਨ ਹੋ ਗਈਆਂ, ਇਹਨਾਂ ਨੂੰ ਵੀ ਬਹੁਤ ਸਾਰੇ ਪਾਸਸ ਦਿੱਤੇ ਜਾਂਦੇ ਆ। ਰਿਸਪੈਕਟ, ਜਿਵੇਂ ਸਾਰੇਗਾਮਾ ਜਾਂ ਹੋਰ ਜਿਹੜੀਆਂ ਕੰਪਨੀਆਂ ਆਰਗੇਨਾਈਜ਼ਰ ਟੀਮ ਹੈਗੀ ਆ, ਉਹ ਆਪਣੇ ਜਿਹੜੇ ਖੁਦ ਦੇ ਜਿਹੜੇ ਇੱਕ ਉਹਨਾਂ ਦੇ ਲੋਕ ਹੁੰਦੇ ਆ, ਇੱਕ ਟੀਮ ਹੁੰਦੀ ਹੈ, ਚਾਹੇ ਉਹ ਆਰਗੇਨਾਈਜ਼ਰ ਦੇ ਖੁਦ ਇਨ ਹਾਊਸ ਹੋਵੇ ਜਾਂ ਉਹਨਾਂ ਦੇ ਬਹੁਤ ਸਾਰੇ ਰਿਸਪੈਕਟਡ ਕਸਟਮਰਸ ਹੁੰਦੇ ਆ, ਉਹਨਾਂ ਨੂੰ ਫ੍ਰੀ ਚ ਵੰਡਿਆ ਜਾਂਦਾ ਹੈ। ਸੋ ਦੂਜੇ ਪਾਸੇ ਐਡਮਿਨਿਸਟ੍ਰੇਸ਼ਨ ਨੂੰ ਵੀ ਬਹੁਤ ਸਾਰੀ ਟਿਕਟਸ ਦਿੱਤੀਆਂ ਜਾਂਦੀਆਂ, ਕਿਉਂਕਿ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ ਇਹੋ ਜਿਹੇ ਇਵੈਂਟ ਹੋ ਨਹੀਂ ਸਕਦੇ। ਫਿਰ ਵੈਨਿਊ ਪਾਰਟਨਰ ਜਿਹੜਾ ਕਿ PAU ਖੁਦ ਇੱਕ ਸਰਕਾਰੀ ਉਹ ਗਰਾਊਂਡ ਹੈਗਾ, ਸਰਕਾਰੀ PAU ਦਾ ਇੱਕ ਐਗਰੀਕਲਚਰ ਯੂਨੀਵਰਸਿਟੀ ਹੈਗੀ ਆ, ਉਹਨਾਂ ਦੇ VC ਤੋਂ ਲੈ ਕੇ ਹੋਰਾਂ ਨੂੰ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਇੱਕ ਪਾਸੇ ਅਸੀਂ ਇੰਨੀਆਂ ਟਿਕਟਾਂ ਉਹਨਾਂ ਨੂੰ ਦੇ ਰਹੇ ਹਾਂ ਔਰ ਦੂਜੇ ਪਾਸੇ ਸਾਡਾ ਅਸੀਂ ਇਹ ਕਲੇਮ ਕੀਤੇ ਜਾ ਰਹੇ ਨੇ ਵੱਖ-ਵੱਖ ਮੀਡੀਆ ਸੋਰਸਸ ਦੇ ਥਰੂ ਕਿ ਸਿਰਫ 10 ਮਿੰਟ ਤੋਂ ਘੱਟ ਦੇ ਵਿੱਚ ਜਾਂ 1 ਮਿੰਟ ਤੋਂ ਘੱਟ ਦੇ ਵਿੱਚ ਸਾਰੀ ਟਿਕਟਾਂ ਵਿਕ ਗਈਆਂ। ਸੋ ਇਹ ਜਿਹੜੀ ਬਲੈਕ ਮਾਰਕੀਟਿੰਗ ਕੌਣ ਕਰ ਰਿਹਾ ਹੈ? ਕੀ department, income tax department, GST department, ਕੀ ਉਹਨਾਂ ਦਾ ਸਰਕਾਰੀ ਇੰਟੈਲੀਜੈਂਸ ਕੀ ਕਹਿ ਰਹੀ ਹੈ ਕਿ ਆਫਟਰ ਆਲ ਇਹ ਕਿੱਦਾਂ ਵਿਕ ਰਹੀਆਂ? ਦੱਸ ਦਈਏ ਕਿ ਜਿੱਦਾਂ ਹੀ ਡੇ ਕਲੋਜ਼ ਆਏ, ਪਹਿਲੇ 2 ਦਿਨ ਲੋਕਾਂ ਨੇ ਜਿੱਥੇ ਬਲੈਕ ਦੇ ਵਿੱਚ ਟਿਕਟਾਂ ਖਰੀਦੀਆਂ, ਆਫਟਰ ਆਲ ਇਹ ਟਿਕਟਾਂ ਕੌਣ ਬਲੈਕ ਕਰ ਰਿਹਾ ਹੈ? ਇਸ ਤੇ ਜਿਹੜਾ ਹੈਗੇ ਆ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। ਇਨਕਮ ਟੈਕਸ ਤੋਂ ਲੈ ਕੇ GST department ਤੱਕ ਵੱਖ-ਵੱਖ CBI, ED ਵਰਗੀਆਂ ਜਿਹੜੀਆਂ ਏਜੰਸੀਆਂ, ਸਰਕਾਰੀ ਏਜੰਸੀਆਂ, ਇੰਟੈਲੀਜੈਂਸ ਡਿਪਾਰਟਮੈਂਟ ਹੈ, ਵਿਜੀਲੈਂਸ ਹੈ, ਕਿਉਂ ਨਹੀਂ ਸਤਰਕ ਹੋ ਰਹੇ? ਕਿਉਂ ਨਹੀਂ ਇਹਨਾਂ ਦੀ ਪੈਨੀ ਨਜ਼ਰ ਜਿਹੜੀ ਹੈਗੀ ਹੈ? ਕਿਉਂਕਿ ਸਾਈਬਰ ਕ੍ਰਾਈਮ ਦਾ ਇੱਕ ਪਾਸੇ ਆਲਰੇਡੀ ਠੱਗੀ ਦਾ ਬਹੁਤ ਵੱਡਾ ਸਕੈਮ ਚੱਲ ਰਿਹਾ ਹੈ। ਸੋ ਇਹੋ ਜਿਹੇ ਟਾਈਮ ਤੇ ਕਿਉਂ ਨਹੀਂ ਇਹਨਾਂ ਤੇ ਨਜ਼ਰ ਟਿਕਾਈ ਗਈ?
ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। ਫਿਰ ਹੋਰ ਵੱਡੀ ਗੱਲ ਇਹ ਹੈ ਕਿ ਜਿਉਂ 2 ਦਿਨ ਪਹਿਲੇ, ਯਾਨੀ ਕਿ 29 ਦਸੰਬਰ, 28 ਦਸੰਬਰ, 29 ਦਸੰਬਰ ਨੂੰ ਜਿਹੜੀ ਟਿਕਟਾਂ 2 ਦਿਨ ਪਹਿਲਾਂ ਬਲੈਕ ਹੋ ਰਹੀਆਂ ਸੀ, ਕਿਤੇ ਨਾ ਕਿਤੇ ਸ਼ੋਅ ਪੋਸਟਪੋਨ ਹੋਣ ਦੀ ਸਿਰਫ ਖਬਰ ਜਾਂ ਟਾਈਮ ਨੇੜੇ ਆਉਣ ਕਰਕੇ, ਸ਼ੋਅ ਦਾ ਟਾਈਮ ਨੇੜੇ ਆਉਣ ਕਰਕੇ ਜਿਹੜੇ ਲੋਕਾਂ ਵੱਲੋਂ ਖਰੀਦੀ ਗਈ ਸੀਗੀ ਟਿਕਟਾਂ, ਉਹ ਬੌਖਲਾਹਟ ਦੇ ਵਿੱਚ ਆਉਣ ਕਰਕੇ ਉਹ ਟਿਕਟਾਂ ਨੂੰ ਐਕਚੁਅਲ ਪ੍ਰਾਈਸ ਤੋਂ ਵੀ ਥੱਲੇ ਵੇਚਿਆ ਜਾ ਰਿਹਾ। ਸੋ ਇਹ ਸਾਰਾ ਦਾ ਸਾਰਾ ਖੇਲ ਕਿਤੇ ਨਾ ਕਿਤੇ ਬਲੈਕ ਔਰ ਵਾਈਟ ਦਾ ਖੇਲ ਨਜ਼ਰ ਆ ਰਿਹਾ ਹੈ ਲੋਕਾਂ ਦੇ ਵਿੱਚ। ਟੈਕਸ ਐਕਸਪਰਟਸ ਵੀ ਜਿਹੜੇ ਵੱਡੇ ਵੱਡੇ ਹੈਗੇ ਆ, ਉਹਨਾਂ ਵੱਲੋਂ ਸਿੱਧੇ ਤੌਰ ਤੇ ਉਂਗਲਾਂ ਚੱਕੀਆਂ ਜਾ ਰਹੀਆਂ ਕਿ ਕਿਤੇ ਨਾ ਕਿਤੇ ਇਹ ਬਲੈਕ ਐਂਡ ਵਾਈਟ ਦਾ ਖੇਲ ਕੀਤਾ ਜਾ ਰਿਹਾ, ਕਿਉਂਕਿ ਇਵੈਂਟ ਇੱਕ ਇਹੋ ਜਿਹੀ ਇੰਡਸਟਰੀ ਬਣਦੀ ਜਾ ਰਹੀ ਹੈ ਜਿਹੜੀ ਕਿ ਸਰਕਾਰੀ ਤੰਤਰ ਨੂੰ, ਸਰਕਾਰੀ ਰਾਜਸਵ ਨੂੰ ਵੱਡੇ ਤੌਰ ਤੇ ਸਿੱਧੇ ਸਿੱਧੇ ਚੂਨਾ ਲਗਾਇਆ ਜਾ ਰਿਹਾ। ਇਹਦੇ ਵਿੱਚ ਇੱਕ ਸਰਕਾਰ ਦੇ ਅੱਗੇ ਟੈਕਸ ਚੋਰੀ ਤੋਂ ਲੈ ਕੇ ਵੱਡੀ ਬਲੈਕ ਮਾਰਕੀਟਿੰਗ ਦਾ ਇੱਕ ਨਵਾਂ ਜ਼ਰੀਆ ਬਣ ਚੁੱਕਾ ਹੈ, ਕਿਉਂਕਿ ਇੱਕ ਇਵੈਂਟ ਜਿਹੜਾ 10 ਕਰੋੜ ਦੀ ਕੀਮਤ 'ਚ ਹੋ ਸਕਦਾ ਹੈ, ਉਹਦੀ ਹੀ ਕਾਸਟਿੰਗ 100 ਕਰੋੜ ਵੀ ਜਿਹੜੀ ਸ਼ੋਅ ਕੀਤੀ ਜਾ ਸਕਦੀ ਹੈ। ਦੱਸ ਦਈਏ ਤੇ ਇਹ ਗੱਲ ਅਸੀਂ ਆਪਣੇ ਵੱਲੋਂ ਨਹੀਂ ਕਹਿ ਰਹੇ, ਇੱਕ ਇਸ ਚੀਜ਼ ਦਾ ਪ੍ਰੂਫ ਕਾਮਨਵੈਲਥ ਗੇਮਸ ਜਿਹੜੀਆਂ ਹੋਈਆਂ ਸੀ, ਕਾਮਨ ਜਿਹੜੀ ਹੈ ਵੈਲਥ ਗੇਮਸ ਹੋਈਆਂ ਸੀ, ਜਿਹਦੇ ਵਿੱਚ ਸਾਬਕਾ ਮੰਤਰੀ, ਕੇਂਦਰੀ ਮੰਤਰੀ ਕਲਮਾੜੀ ਜਿਹੜੇ ਹੈ ਉਹ ਵੀ ਗ੍ਰਿਫਤਾਰ ਵੀ ਹੋਏ ਸੀ, ਕਿਉਂਕਿ ਉਸ 'ਚ ਦੱਸਿਆ ਗਿਆ ਸੀ, ਇਹ ਔਨ ਰਿਕਾਰਡਸ ਹੈਗੀਆਂ, ਜੇ ਅਸੀਂ ਪਿਛਲੇ ਆਂਕੜਿਆਂ ਨਾਲ ਹੀ ਦੱਸੀਏ ਕਿ ਇੱਕ ਨੈਪਕਿਨ ਨੂੰ ਵੀ ਬਹੁਤ ਮਹਿੰਗੇ ਰੇਟ ਤੇ, ਸ਼ਾਇਦ 1 ਰੁਪਏ ਵਾਲਾ ਨੈਪਕਿਨ 1000 ਰੁਪਏ ਦੇ ਵਿੱਚ ਬਿਲਿੰਗ ਕੀਤੀ ਗਈ ਸੀ। ਸੋ ਇੱਦਾਂ ਦੇ ਇਹ ਕੋਈ ਨਵੀਆਂ ਗੱਲਾਂ ਨਹੀਂ ਹੈ, ਬਸ ਇਹਦੇ ਤੇ ਨਜ਼ਰ ਦੌੜਾਉਣ ਦੀ ਲੋੜ ਹੈ। ਸਰਕਾਰੀ ਤੰਤਰ ਕਿਉਂ ਇਹਨੂੰ ਇਗਨੋਰ ਕਰ ਰਿਹਾ ਸਭ ਕੁਝ ਸਾਹਮਣੇ ਹੁੰਦੇ ਹੋਏ, ਇਸ ਤੇ ਵੀ ਬੜੇ ਸਾਰੇ ਸਵਾਲ ਖੜੇ ਹੋ ਰਹੇ ਨੇ। ਔਰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਹੀ ਪ੍ਰੂਫ ਮਿਲ ਰਹੇ ਨੇ ਕਿ ਜਿਹੜੀ ਟਿਕਟਾਂ ਇੱਕ ਦਿਨ ਬਾਅਦ, ਸ਼ੋਅ ਅਨਾਉਂਸ ਹੋਣ ਤੋਂ ਇੱਕ ਦਿਨ ਬਾਅਦ ਬਲੈਕ ਮਾਰਕੀਟਿੰਗ 'ਚ ਵੱਡੇ ਲੈਵਲ ਤੇ ਕੀਤੇ ਗਏ ਸੀ, ਹੁਣ ਯੂ ਟਰਨ ਲੈਂਦੇ ਹੋਏ ਉਹੀ ਜਿਹੜੇ ਲੋਕ ਹੈ, ਉਹੀ ਜਿਹੜੇ ਬਲੈਕ ਮਾਰਕੀਟਿੰਗ ਵਾਲੇ ਲੋਕ ਹੈ ਜਾਂ ਕੋਈ ਹੋਰ ਵੀ ਲੋਕ ਹੈ, ਉਹ ਚੇਂਜ ਇਨ ਪਲਾਨ ਲਿਖ ਕੇ ਉਹੀ ਟਿਕਟਾਂ ਨੂੰ ਸੇਮ ਰੇਟ ਤੇ ਜਾਂ ਉਸ ਤੋਂ ਵੀ, ਆਪਣੀ ਪਰਚੇਸ ਤੋਂ ਵੀ ਥੱਲੇ ਰੇਟ ਤੇ ਵੇਚਣ ਲਈ ਤਿਆਰ ਦਿਖਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਕਿਤੇ ਸਾਡੀ ਇਨਵੈਸਟਮੈਂਟ, ਕਿਉਂਕਿ ਓਵਰ ਜਿਹੜੀ ਟਿਕਟਾਂ ਖਰੀਦੀਆਂ ਗਈਆਂ, ਜਾਂ ਇਹਦਾ ਮਤਲਬ ਇਹ ਕਿਹਾ ਜਾ ਸਕਦਾ ਕਿ ਇੱਕੋ ਹੀ ਸਰਕਾਰੀ ਤੰਤਰ ਨੇ, ਇਹ ਸਰਕਾਰੀ ਤੰਤਰ ਨੇ ਨਹੀਂ, ਕਿਸੇ ਸ਼ਾਤਿਰ ਤੰਤਰ ਨੇ, ਸੌਰੀ, ਸਰਕਾਰੀ ਨੇ ਨਹੀਂ ਬਲਕਿ ਕਿਸੇ ਸ਼ਾਤਿਰ ਤੰਤਰ ਨੇ ਜਿਹੜਾ ਕੰਪਿਊਟਰ ਲਗਾ ਕੇ ਇਹ ਸਾਰੀ ਟਿਕਟਾਂ ਜਿਹੜੀ ਹੋ ਸਕਦਾ ਇਹਦੇ ਵਿੱਚ ਆਰਗੇਨਾਈਜ਼ਰਸ ਦੀ ਵੀ ਕਿਤੇ ਨਾ ਕਿਤੇ ਸ਼ਮੂਲੀਅਤ ਹੋਵੇ, ਟਿਕਟਾਂ ਨੂੰ ਖਰੀਦ ਲਿੱਤਾ ਗਿਆ ਔਰ ਉਸ ਤੋਂ ਬਾਅਦ ਉਹਦੀ ਬਲੈਕ ਮਾਰਕੀਟਿੰਗ ਕੀਤੀ ਗਈ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਫ੍ਰੀ ਦੇ ਵਿੱਚ ਟਿਕਟਾਂ ਵੀ ਓਬਲਾਈਜ਼ ਕਰਨ ਲਈ ਦੇਣੀਆਂ ਪੈਂਦੀਆਂ। ਸੋ ਉਹ ਸਾਰੀਆਂ ਟਿਕਟਾਂ ਕਿੱਥੋਂ ਆਈਆਂ, ਇਹ ਸਾਰੇ ਸਵਾਲ ਖੜੇ ਹੋ ਰਹੇ ਨੇ। ਔਰ ਜੇ ਦੱਸ ਦਈਏ ਕਿ ਇਹ ਸਾਰੀਆਂ ਟਿਕਟਾਂ ਜਿਹੜੀ ਇੱਕ ਜੇ ਗੱਲਬਾਤ ਕਰੀਏ ਤਾਂ ਕਿਉਂਕਿ ਆਲਰੇਡੀ ਸਾਈਬਰ ਕ੍ਰਾਈਮਸ ਚੱਲ ਰਹੇ ਨੇ, ਸਰਕਾਰ ਨੂੰ, ਸੋ ਸਾਈਬਰ ਟੀਮ ਨੂੰ ਵੀ ਇਹ ਦੇਖਣ ਦੀ ਲੋੜ ਹੈ ਕਿ ਜਿਹੜੀ ਇਹ ਸਾਰੀ ਟਿਕਟਾਂ ਖਰੀਦੀਆਂ ਗਈਆਂ, ਉਹਦੇ ਆਈਪੀ ਐਡਰੈਸ, ਕੰਪਿਊਟਰ ਦੇ ਆਈਪੀ ਐਡਰੈਸ ਕਿਹੜੇ ਸੀਗੇ, ਕੀ ਉਹ ਸੇਮ ਆਈਪੀ ਐਡਰੈਸ ਤੋਂ ਕਿੰਨੀਆਂ ਟਿਕਟਾਂ ਖਰੀਦੀਆਂ ਗਈਆਂ, ਕਿਉਂਕਿ ਇੱਕ ਪਰਿਵਾਰ ਦੇ ਵਿੱਚ 5, 10 ਜਾਂ 15, 20 ਟਿਕਟਾਂ ਖਰੀਦੀਆਂ ਜਾ ਸਕਦੀਆਂ, ਲੇਕਿਨ ਜੇ 100 100, 50 50 ਟਿਕਟਾਂ ਖਰੀਦੀਆਂ ਗਈਆਂ ਤਾਂ ਉਹ ਵੀ ਇੱਕ ਸਾਈਬਰ ਕ੍ਰਾਈਮ ਹੈ, ਕਿਉਂਕਿ ਇੰਡੀਆ ਦੇ ਵਿੱਚ ਬਲੈਕ ਮਾਰਕੀਟਿੰਗ ਵੱਡਾ ਰੂਲ ਜਿਹੜਾ ਹੈਗਾ, ਇੱਕ ਇਹਦੇ ਤੇ ਕ੍ਰਾਈਮ ਮੰਨਿਆ ਜਾਂਦਾ ਹੈ, ਉਹਦੇ ਤੇ ਸਜ਼ਾ ਵੀ ਕੀਤੀ ਜਾਂਦੀ ਹੈਗੀ ਹੈ। ਸੋ ਇਹੋ ਜਿਹੇ ਵੀ ਪ੍ਰਾਵਧਾਨ ਹੈਗੇ ਆ। ਪਰ ਕੁੱਲ ਮਿਲਾ ਕੇ ਦਿਲਜੀਤ ਦੋਸਾਂਝ ਦਾ ਸ਼ੋਅ ਜਿਹੜਾ ਹੈ, ਲੁਧਿਆਣੇ ਦੇ ਵਿੱਚ ਜਿਹੜਾ ਦਿਲਜੀਤ ਦੋਸਾਂਝ ਦਾ ਸ਼ੋਅ ਹੈ, ਉਹਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ। ਜਿੱਥੇ ਸਰਕਾਰੀ ਪੀਏਯੂ, ਜਿਹੜੀ ਇੱਕ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੁਝ ਪੇੜਾਂ ਦੀ ਕਟਾਈ ਤੱਕ ਜਿਹੜੇ ਇੱਕ ਕੰਸਰਟ ਨੂੰ ਲੈ ਕੇ ਕੀਤੀ ਗਈ ਨਜ਼ਰ ਆ ਰਹੀ ਹੈ, ਉੱਥੇ ਹੀ ਦੂਜੇ ਪਾਸੇ ਐਨਐਚਏਆਈ ਦੇ ਜਿਹੜੇ ਪਿੱਲਰਸ ਹੈਗੇ ਆ, ਨੈਸ਼ਨਲ ਹਾਈਵੇ ਜਿਹੜੇ ਹੈਗੇ ਆ, ਨੈਸ਼ਨਲ ਹਾਈਵੇਜ਼ ਬਣੇ ਹੋਏ ਆ, ਉਹਨਾਂ ਦੇ ਜਿਹੜੇ ਫਲਾਈਓਵਰਸ ਦੇ ਪਿੱਲਰਸ ਤੇ ਉਹਨਾਂ ਦੀ ਫੋਟੋ ਲਗਾਈ ਜਾਣਾ ਤੋਂ ਲੈ ਕੇ ਉਸ ਤੋਂ ਬਾਅਦ ਹੁਣ ਕਦੇ ਜਿਹੜੀ ਟਿਕਟਾਂ ਜਿਹੜੀ ਹੈਗੀਆਂ ਬਲੈਕ ਮਾਰਕੀਟਿੰਗ ਹੋਣਾ ਤੇ ਕਦੇ ਉਹੀ ਟਿਕਟਾਂ ਨੂੰ ਜਿਹੜਾ ਐਕਚੁਅਲ ਪ੍ਰਾਈਸ ਤੋਂ ਵੀ ਥੱਲੇ ਵੇਚਣਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਸਰਕਾਰੀ ਤੰਤਰ ਤੇ ਸਵਾਲ ਖੜੇ ਹੋ ਰਹੇ ਨੇ, ਉਹਨਾਂ ਦੀ ਮੂਕ ਦਕਸ਼ਤਾ ਤੇ ਸਵਾਲ ਖੜੇ ਹੋ ਰਹੇ ਨੇ। ਇਨਕਮ ਟੈਕਸ, ਜੀਐਸਟੀ ਔਰ ਈਡੀ ਜਿਹੜੀ ਹੈਗੀ ਹੈ, ਇਹੋ ਜਿਹੀ ਕੰਪਨੀਆਂ ਤੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਐਕਚੁਅਲ 'ਚ ਐਡਾ ਵੱਡਾ ਜਿਹੜਾ ਬਾਇੰਗ ਹੋਈ ਹੈ, ਉਹਦੇ ਸਾਈਬਰ ਜਿਹੜੇ ਸੈੱਲ ਹੈ ਉਹਨਾਂ ਤੇ ਕੁਐਸਚਨ ਹੋ ਰਹੇ ਨੇ, ਖੜੇ ਹੋ ਰਹੇ ਨੇ ਕਿ ਕੀ ਕਿੰਨੇ ਜਿਹੜੇ ਕੰਪਿਊਟਰ ਦੇ ਆਈਪੀ ਐਡਰੈਸਸ ਤੋਂ ਇਹ ਟਿਕਟਾਂ ਖਰੀਦੀਆਂ ਵੇਚੀਆਂ ਗਈਆਂ ਔਰ ਬਲੈਕ ਮਾਰਕੀਟਿੰਗ ਸਰੇਆਮ ਸੋਸ਼ਲ ਪਲੇਟਫਾਰਮਸ ਤੇ ਇਹਦੀ ਬਲੈਕ ਮਾਰਕੀਟਿੰਗ ਕਿੱਦਾਂ ਕੀਤੀ ਜਾ ਰਹੀ ਹੈ, ਕੌਣ ਹੈ ਪਿੱਛੇ। ਸੋ ਇਹ ਸਾਰੀਆਂ ਚੀਜ਼ਾਂ ਵੱਡੇ ਸਵਾਲ ਖੜੇ ਕਰ ਰਹੇ ਨੇ ਇਵੈਂਟ ਇੰਡਸਟਰੀ ਤੇ ਕਿ ਕਿਤੇ ਨਾ ਕਿਤੇ ਇਵੈਂਟ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਲੈਕ ਮਾਰਕੀਟਿੰਗ ਦਾ ਜਾਂ ਬਲੈਕ ਐਂਡ ਵਾਈਟ ਦਾ ਇੱਕ ਨਵਾਂ ਸੋਰਸ ਤਾਂ ਨਹੀਂ ਬਣ ਰਿਹਾ। ਚਰਚਾਵਾਂ ਇਹ ਵੀ ਨੇ ਕਿ ਬਹੁਤ ਸਾਰੇ ਸਰਕਾਰੀ ਇਵੈਂਟਸ, ਅਸੀਂ ਨਹੀਂ ਕਹਿ ਰਹੇ, ਪਿਛਲੀ ਕਾਮਨਵੈਲਥ ਗੇਮਸ ਜਿਹੜੀਆਂ ਹੋਈਆਂ ਸੀ, ਲਗਭਗ ਸ਼ਾਇਦ ਜੇ ਜ਼ਿਆਦਾ ਨਹੀਂ ਤਾਂ 2009 ਦੀਆਂ ਉਹ ਦੇਸ਼ ਦੀਆਂ ਜਿਹੜੀ ਗੇਮਸ ਹੋਈਆਂ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਕੁਐਸਚਨ ਹੋਏ ਸੀ, ਘੁਟਾਲੇ ਵੀ ਸਾਹਮਣੇ ਆਏ ਸੀ ਗੇਮਸ ਦੀ ਆੜ ਦੇ ਵਿੱਚ, ਉਹ ਵੀ ਇੱਕ ਵੱਡਾ ਇਵੈਂਟ ਹੀ ਸੀ। ਸੋ ਉਹੀ ਇਵੈਂਟ ਦੇ ਨੂੰ ਜਿਹੜੇ ਤਰਜ਼ ਤੇ ਹੋਰ ਵੀ ਇਵੈਂਟਸ ਦੇ ਵਿੱਚ ਵੱਡੇ ਘੁਟਾਲਿਆਂ ਦੇ ਅੰਦੇਸ਼ੇ ਹੋ ਸਕਦੇ ਨੇ, ਪਰ ਇਹ ਸਾਰਾ ਤਾਂ ਹੀ ਸਾਬਤ ਹੋ ਸਕਦਾ ਕਿ ਘੁਟਾਲਾ ਹੈ ਜਾਂ ਨਹੀਂ, ਜਦੋਂ ਸਰਕਾਰੀ ਏਜੰਸੀਆਂ ਸਤਰਕ ਹੋ ਕੇ ਇਹਦੇ ਤੇ ਇਹਦੀ ਜਾਂਚ ਕਰਦੀਆਂ ਨੇ। ਫਿਲਹਾਲ ਇਹ ਸੀ ਇਸ ਵੇਲੇ ਦੀ ਵੱਡੀ ਰਿਪੋਰਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਇਹੋ ਜਿਹੇ ਗੰਭੀਰ ਮੁੱਦਿਆਂ ਦੇ ਨਾਲ ਸਵਾਲ ਜ਼ਰੂਰ ਚੱਕਦੇ ਰਵਾਂਗੇ, ਜਨਤਾ ਦੀ ਆਵਾਜ਼ ਬਣ ਕੇ ਜ਼ਰੂਰ ਬੋਲਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।